ਖੰਨਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੂਰਾ ਪਰਿਵਾਰ ਕਾਰ ਦੇ ਵਿੱਚ ਬੈਠ ਕੇ ਕਿਤੇ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰਦਾ ਹੈ। ਪੂਰੇ ਟੱਬਰ ਸਮੇਤ ਕਾਰ ਜਿਹੜੀ ਕੀ ਹੈ ਉਹ ਨਹਿਰ ਦੇ ਵਿੱਚ ਜਾ ਡੁੱਬੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਿਆਨਕ ਮੰਜ਼ਰ ਦੀਆਂ ਇਹ ਤਸਵੀਰਾਂ ਨੇ। ਇਹ ਇੱਥੇ ਨਹਿਰ ਦੇ ਵਿੱਚ ਇਹ ਕਾਰ ਜਿਹੜੀ ਜਾ ਕੇ ਉਹ ਡੁੱਬ ਗਈ। ਦਰਅਸਲ ਰੋਡ ਤੇ ਕੰਮ ਚੱਲ ਰਿਹਾ ਸੀ, ਕੋਈ ਵੀ ਬੋਰਡ ਵਗੈਰਾ ਨਹੀਂ ਲਗਾਇਆ ਹੋਇਆ ਸੀ, ਜਿਸ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰਿਆ। ਪਤਾ ਨਹੀਂ ਲੱਗ ਪਾਇਆ, ਪਰ ਕਾਰ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਹੈ ਉਹ ਸਵਾਰ ਸੀ। ਹੁਣੇ ਹੁਣੇ ਕਾਰ ਜਿਹੜੀ ਹੈ ਉਹ ਨਹਿਰ ਦੇ ਵਿੱਚੋਂ ਕੱਢੀ ਜਾ ਰਹੀ ਹੈ ਤੇ ਦੇਰ ਰਾਤ ਦਾ ਹਾਦਸਾ ਵਾਪਰਿਆ ਹੈ। ਹੁਣ ਅਜੇ ਤੱਕ ਕਾਰ ਨੂੰ ਕੱਢਿਆ ਗਿਆ ਤੇ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੰਨੇ ਵੀ ਜੀ ਕਾਰ ਦੇ ਵਿੱਚ ਹੋਣਗੇ, ਉਹ ਨਹਿਰ ਦੇ ਵਿੱਚ ਦੇਰ ਰਾਤ ਨੂੰ ਡੁੱਬੇ ਪਏ ਨੇ। ਤੇ ਹੁਣ ਕਾਰ ਨੂੰ ਜਦੋਂ ਬਾਹਰ ਕੱਢਿਆ ਗਿਆ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਕੀ ਹੈ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ। ਗੱਡੀ ਨੂੰ ਬਾਹਰ ਕੱਢਿਆ ਗਿਆ ਤੇ ਇੱਕ ਪਰਿਵਾਰਕ ਮੈਂਬਰ ਦੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਹੀ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਿਆਨਕ ਮੰਜ਼ਰ ਦੀਆਂ। ਇਹ ਹਾਦਸਾ ਰਾਤ ਨੂੰ ਵਾਪਰਿਆ ਸੀ। ਪੂਰੇ ਪਰਿਵਾਰ ਸਮੇਤ ਜਿਹੜੇ ਕਿ ਇਹ ਕਾਰ ਨਹਿਰ ਦੇ ਵਿੱਚ ਜਾ ਡੁੱਬੀ ਤੇ ਇਹ ਭਿਆਨਕ ਹਾਦਸਾ ਵਾਪਰਿਆ। ਉਸ ਤੋਂ ਬਾਅਦ ਹੁਣ ਇਹ ਵੀ ਦੇਖਣਾ ਹੋਵੇਗਾ ਕਿ ਪਹਿਲਾਂ ਕਿੰਨੇ ਜਣੇ ਕਾਰ ਦੇ ਵਿੱਚ ਸਵਾਰ ਸੀ ਅਤੇ ਅਜੇ ਤੱਕ ਇਸ ਦੀ ਪੁਸ਼ਟੀ ਨਹੀਂ ਹੋਈ, ਕਿਉਂਕਿ ਹੋ ਸਕਦਾ ਹੈ ਕੋਈ ਨਹਿਰ ਦੇ ਵਿੱਚ ਹੀ ਰੁੜ ਗਿਆ ਹੋਵੇ। ਕਿ ਇੱਕ ਪਰਿਵਾਰਕ ਮੈਂਬਰ ਦੀ ਲਾਸ਼ ਜਿਹੜੀ ਕਿ ਹੈ ਉਹ ਬਰਾਮਦ ਹੋ ਚੁੱਕੀ ਹੈ। ਗੋਤਾਖੋਰਾਂ ਵੀ ਇੱਥੇ ਬੁਲਾਏ ਗਏ ਨੇ, ਜਿਹੜੇ ਕਿ ਚੈੱਕ ਕਰਨਗੇ ਕਿ ਕੋਈ ਪਰਿਵਾਰਕ ਮੈਂਬਰ ਥੱਲੇ ਤਾਂ ਨਹੀਂ ਫਸਿਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੌਫਨਾਕ ਭਿਆਨਕ ਮੰਜ਼ਰ ਦੀਆਂ ਇਹ ਤਸਵੀਰਾਂ ਨੇ। ਖੰਨਾ ਗੁਰਾਹਾ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਹੈ ਔਰ ਇਸ ਰੋਡ ਤੇ ਕੰਮ ਚੱਲ ਰਿਹਾ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ। ਗੋਤਾਖੋਰ ਲੱਗੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਤਾਖੋਰਾਂ ਦੇ ਵੱਲੋਂ ਇਸ ਨੂੰ ਚੈੱਕ ਵੀ ਕੀਤਾ ਜਾ ਰਿਹਾ ਹੈ।
SHO, ਕੀ ਮਾਮਲਾ ਹੈਗਾ ਜੀ ਜਿਹੜਾ ਇੱਥੇ ਗੱਡੀ ਕਾਰ ਨਹਿਰ ਦੇ ਵਿੱਚ ਗਿਰੀ, ਕਿੰਨੇ ਬੰਦੇ ਸੀ, ਕੌਣ ਸੀਗੇ ਜੀ?
ਇਹਦੇ ਬਾਰੇ ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਗੱਡੀ ਟਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਆ।
ਕੱਲਾ ਲਿਆ ਕਰੋ ਮੈਡਮ।
ਕਾਲੂ ਨਾਂ ਦਾ ਬੰਦਾ ਹੈ, ਕਾਲੂ ਪੁੱਤਰ ਹਰੀ, ਵਾਸੀ ਫਿਰੋਜ਼ਪੁਰ। ਆਇਡੈਂਟੀ I card ਜਿਹੜਾ ਮਿਲਿਆ ਵਿੱਚੋਂ, ਉਹ ਤੋਂ ਸ਼ਨਾਖਤ ਹੋਇਆ। ਬਾਕੀ ਆਪਾਂ ਹੋਰ ਵੀ ਜਿਹੜਾ ਆ ਇਹਦੇ
ਤੇ ਗੱਡੀ ਨੰਬਰ ਕਿੰਨਾ ਹੈਗਾ ਜੀ, ਜਿਹੜਾ ਪਤਾ ਲੱਗ ਜਾਵੇ, ਜਿਹੜਾ ਵੀ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੁਣ ਤੱਕ ਆਏ ਨੇ ਜਾਂ ਨਹੀਂ ਜੀ?
PB0 ਕਰ ਰਹੇ ਹਾਂ ਨੰਬਰ PB05 AP ਤੇ 0203।
SHO ਸਾਹਿਬ, ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਿਲੀ ਇਸ ਕਾਰ ਦੇ ਵਿੱਚ, ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ, ਕੀ ਭਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ?
ਬਾਕੀਆਂ ਦੀ ਇਹਦੇ ਨਾਲ ਇਹਦੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆ ਉਹਨੂੰ ਪੂਰੀ ਤਰ੍ਹਾਂ ਸਪਸ਼ਟੀਕਰਨ ਕਰਾਂਗੇ।
ਸਰ, ਇਹ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ?
ਆਹ ਰਾਤ ਮਤਲਬ ਕੋਈ ਮਿਸ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਿਹਾ ਸੀ, ਇੱਧਰ ਨੂੰ ਇਹਨਾਂ ਨੇ ਰੋਡ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਆ ਨਹਿਰ, ਉਹ ਨਹਿਰ ਦੇ ਵਿੱਚ ਗਿਰ ਗਈ ਆ।
ਸਰ, ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਬੰਦ ਜਿਹੜਾ ਸੀਗਾ ਜੀ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਰਾਤ 8, 8:30 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ। ਉਸ ਤੋਂ ਬਾਅਦ ਵੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ।
ਕੋਈ ਪਤਾ ਪਤਾ ਲੱਗ ਪਾਇਆ ਕਿੰਨੇ ਕਾਰ ਸਵਾਰ ਸੀ?
ਹਾਂਜੀ, ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ? ਲੱਗਿਆ ਕੋਈ ਕਾਗਜ਼ ਵਗੈਰਾ?
ਫਿਰੋਜ਼ਪੁਰ ਦਾ ਪਤਾ ਲੱਗਾ ਜੀ ਆਧਾਰ ਕਾਰਡ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਮਿਲਿਆ?
ਬਸ ਹੁਣ ਕਰ ਰਹੇ ਹਾਂ, ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਹਾਂ ਜੀ ਆਪਾਂ।
Thank you sir.